ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ। ਅੱਜ ਆਪਾਂ ਗੱਲ ਕਰਨ ਲੱਗੇ ਹਾਂ ਬਹੁਤ ਹੀ ਸੀਰੀਅਸ ਟੌਪਿਕ, ਜਿਹੜਾ 80% ਔਰਤਾਂ ਦੇ ਵਿੱਚ ਹੁੰਦਾ ਔਰ 20% ਮਰਦਾਂ ਦੇ ਵਿੱਚ ਹੁੰਦਾ, that is osteoporosis. Osteoporosis ਦਾ ਮਤਲਬ ਆਪਣੀ ਜਿਹੜੀਆਂ ਹੱਡੀਆਂ ਨੇ, ਜਿਹਦੇ ਵਿੱਚ ਕੈਲਸ਼ੀਅਮ ਹੁੰਦਾ ਹੈ, ਉਸ ਦੇ ਵਿੱਚ ਅੰਦਰੋਂ ਉਹ ਕਮਜ਼ੋਰ ਹੋਣ ਲੱਗ ਜਾਂਦੀ ਹੈ। ਉਹਦਾ ਜੋ ਬੋਨ ਮਾਸ ਹੁੰਦਾ ਹੈ, ਉਹ ਘਟਣਾ ਸ਼ੁਰੂ ਹੋ ਜਾਂਦਾ ਹੈ। ਜਿਵੇਂ ਆਪਣੀ ਬੋਨ ਹੈ ਜੋ ਅੰਦਰੋਂ ਉਹ ਬਿਲਕੁਲ ਐਦਾਂ ਕ੍ਰਾਸ ਸ਼ੇਪ ਹੁੰਦੀ ਹੈ, ਅੰਦਰੋਂ ਹੌਲੀ ਹੌਲੀ ਉਹ ਜਿਹੜੇ ਉਹਦੇ ਸ਼ੇਪਸ ਨੇ ਉਹ ਘਟਣੇ ਸ਼ੁਰੂ ਹੋ ਜਾਂਦੇ ਨੇ। ਜਦੋਂ ਵੀ ਆਪਾਂ ਕੋਈ ਕਿਤੇ ਕੰਮ ਕਰਨ ਲੱਗਦੇ ਹਾਂ ਜਾਂ ਗਿਰ ਜਾਂਦੇ ਹਾਂ, ਈਜ਼ੀਲੀ ਫ੍ਰੈਕਚਰ ਹੋ ਜਾਂਦਾ, ਸਪੈਸ਼ਲੀ ਹਿੱਪ ਬੋਨ, ਐਂਕਲ ਔਰ ਆਪਣੀਆਂ ਕੂਹਣੀਆਂ, ਔਰ ਬਹੁਤ ਜਲਦੀ ਇਹ ਫ੍ਰੈਕਚਰ ਹੋ ਜਾਂਦੇ ਨੇ। ਇਸ ਦੇ ਲਈ ਆਪਾਂ ਨੂੰ ਇਹ ਕਹਿ ਸਕਦੇ ਹਾਂ ਵੀ ਇਹ ਇੱਕ ਚੋਰ ਬਿਮਾਰੀ ਹੈ ਔਰਤਾਂ ਦੇ ਵਿੱਚ ਔਰ ਮਰਦਾਂ ਦੇ ਵਿੱਚ। ਇਸ ਦਾ ਪਤਾ ਹੀ ਨਹੀਂ ਲੱਗਦਾ, ਇਸ ਦਾ ਸਿਰਫ ਉਦੋਂ ਪਤਾ ਲੱਗਦਾ ਜਦੋਂ ਆਪਣੇ ਗਿਰ ਕੇ ਫ੍ਰੈਕਚਰ ਹੋ ਗਿਆ ਔਰ ਆਪਣੇ ਐਕਸ-ਰੇ ਕਰਾਇਆ ਗਿਆ ਔਰ MRI ਕਰਾਈ ਗਈ, ਹੋਰ ਵੀ ਵੇਰੀਅਸ ਟੈਸਟ ਹੁੰਦੇ ਆ ਜਿਸ ਦੇ ਵਿੱਚ ਪਤਾ ਲੱਗਦਾ ਵੀ ਤੁਹਾਨੂੰ osteoporosis ਹੈ। 80% ਇਹ ਔਰਤਾਂ ਦੇ ਵਿੱਚ ਹੀ ਪਾਇਆ ਜਾਂਦਾ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਡਿਸਕਸ ਕਰਾਂਗੇ ਵੀ ਅਗਰ ਤੁਹਾਨੂੰ ਡਾਇਗਨੋਸ ਹੋ ਗਿਆ ਹੈ ਵੀ ਤੁਸੀਂ osteoporosis ਤੋਂ ਸਫਰ ਕਰ ਰਹੇ ਹੋ, ਤਾਂ ਉਸ ਦੇ ਵਿੱਚ ਸਿੰਪਲ ਕਿਹੜੀਆਂ ਕਸਰਤਾਂ ਕਰੀਏ ਕਿ ਇਸ ਬਿਮਾਰੀ ਨੂੰ ਉੱਥੇ ਹੀ ਰੋਕ ਸਕੀਏ। ਬਿਲਕੁਲ ਠੀਕ ਨਹੀਂ ਹੋ ਸਕਦੀ, ਪਰ ਹਾਂ ਇਹ ਨਹੀਂ ਹੈ ਵੀ ਉਸ ਤੋਂ ਜ਼ਿਆਦਾ ਨਹੀਂ ਵਧੇਗੀ ਇਹ ਪ੍ਰੋਬਲਮ, ਉੱਥੇ ਹੀ ਕੰਟਰੋਲ ਹੋ ਜਾਏਗੀ। ਇਹ ਨਹੀਂ ਹੈ ਵੀ ਤੁਸੀਂ ਗਿਰਨ ਤੇ ਤੁਹਾਡੇ ਬੋਨ ਫ੍ਰੈਕਚਰ ਹੋ ਜਾਇਆ ਕਰੇਗਾ। ਸੋ ਇਸ ਲਈ ਤੁਹਾਨੂੰ ਕੀ ਕੀ ਚਾਹੀਦਾ? ਸਭ ਤੋਂ ਪਹਿਲਾਂ ਤਾਂ ਤੁਹਾਨੂੰ ਚਾਹੀਦਾ ਦੋ weight cups ਚਾਹੀਦੇ ਨੇ, 1-1 ਕਿਲੋ ਦੇ। ਅਗਰ ਤੁਹਾਡੇ ਕੋਲ ਨਹੀਂ ਹੈ ਤਾਂ ਤੁਸੀਂ ਸਾਤੋਂ ਮੰਗਵਾ ਸਕਦੇ ਹੋ। ਔਰ ਇੱਕ ਤੁਹਾਨੂੰ ਚਾਹੀਦਾ ਹੈ ਥੈਰਾਬੈਂਡ। ਥੈਰਾਬੈਂਡ ਵੀ ਈਜ਼ੀਲੀ ਮਾਰਕੀਟ ਦੇ ਵਿੱਚ ਅਵੇਲੇਬਲ ਹੈ। ਤੁਸੀਂ ਇਸ ਦੇ ਰੈਜ਼ਿਸਟੈਂਸ ਹੁੰਦੇ ਆ ਲੋ, ਮੀਡੀਅਮ, ਹਾਈ, ਤੁਸੀਂ ਇਹ ਸਭ ਤੋਂ ਲੋ ਵਾਲਾ ਯੂਜ਼ ਕਰਨਾ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ? ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ 1 ਐਕਸਰਸਾਈਜ਼ ਕੀ ਹੈ? ਇਹ ਹੈ ਹੀਲ ਰੇਜ਼। ਆਪਾਂ ਇੱਕ ਚੇਅਰ ਦਾ ਸਹਾਰਾ ਲੈ ਲਾਂਗੇ ਔਰ then ਆਪਾਂ ਹੀਲ ਰੇਜ਼ ਕਰਾਂਗੇ। 1 2 3 4 5 6 7 8 9 10, then relax. ਇਹ ਆਪਾਂ ਇੱਕ ਸੈੱਟ ਕੀਤਾ, ਇਸ ਦੇ ਤੁਸੀਂ ਤਿੰਨ ਸੈੱਟ ਕਰਨੇ ਨੇ, ਸਿਰਫ ਤਿੰਨ ਸੈੱਟ। ਹੌਲੀ ਹੌਲੀ ਇਸ ਦੀ ਤੁਸੀਂ ਜੋ ਆਪਣੀ ਰੈਪੀਟੀਸ਼ਨਸ ਨੇ ਉਹ ਵਧਾਉਂਦੇ ਰਹਿਣਾ ਹੈ। ਜਿਵੇਂ ਆਪਾਂ 10 ਵਾਰੀ ਕੀਤਾ ਸੀ, ਤੁਸੀਂ ਇਸ ਨੂੰ ਕਰ ਦੋਗੇ ਜਿਵੇਂ 10 ਤੋਂ 15, ਫਿਰ 20। ਤਿੰਨ ਸੈੱਟ ਤੋਂ ਵੱਧ ਨਹੀਂ ਲਾਉਣੇ ਕਿਸੇ ਵੀ ਐਕਸਰਸਾਈਜ਼ ਦੇ। ਇਹ ਹੋ ਗਈ ਤੁਹਾਡੀ ਨੰਬਰ 1 ਐਕਸਰਸਾਈਜ਼, ਹੀਲ ਰੇਸ। ਹੁਣ ਨੈਕਸਟ ਐਕਸਰਸਾਈਜ਼ ਕੀ ਹੈ? ਸੈਕਿੰਡ ਦੇ ਵਿੱਚ ਆਪਾਂ ਕੀ ਹੈ, ਆਪਾਂ ਵਨ ਲੈਗ ਸਟੈਂਡ ਕਰਾਂਗੇ ਇਦਾਂ ਕਰਕੇ, 1 2 3 4 5 6 7 8 9 10। Then ਹੁਣ ਸੈਕਿੰਡ ਤੇ 1 2 3 4 5 6 7 8 9 10। Then ਹੁਣ ਫਿਰ ਇੱਧਰ 1 2 3 4 5 6 7 8 9 10। ਹੁਣ ਫਿਰ ਇੱਧਰ 1 2 3 4 5 6 7 8 9 10, then relax. ਦੋ ਵਾਰੀ ਇਸ ਸਾਈਡ ਕੀਤਾ, ਦੋ ਵਾਰੀ ਇਸ ਸਾਈਡ ਕੀਤਾ। ਇਹ ਤੁਸੀਂ ਪੰਜ ਵਾਰੀ ਕਰਨਾ, ਪੰਜ ਵਾਰੀ ਇਸ ਸਾਈਡ, ਪੰਜ ਵਾਰੀ ਇਸ ਸਾਈਡ। ਇਹ ਹੋ ਗਈ ਸੈਕਿੰਡ ਐਕਸਰਸਾਈਜ਼, ਵਨ ਲੈਗ ਸਟੈਂਡ। ਹੁਣ ਥਰਡ ਐਕਸਰਸਾਈਜ਼ ਕੀ ਹੈ, ਜਿਸ ਦੇ ਵਿੱਚ ਆਪਾਂ ਚੇਅਰ ਤੇ ਆਪਾਂ ਸਿਟ ਟੂ ਸਟੈਂਡ ਕਰਾਂਗੇ। ਚੇਅਰ ਤੇ ਇਦਾਂ ਬੈਠ ਜਾਂਗੇ ਔਰ ਦੋਨੋਂ, ਇੱਕ ਗੱਲ ਹੋਰ ਸਪੈਸ਼ਲ ਧਿਆਨ ਰੱਖਣਾ, ਚੇਅਰ ਹੈ ਜਿਹੜੀ ਉਹ ਦੀਵਾਰ ਦੇ ਨਾਲ ਲਾ ਦੇਣੀ ਹੈ ਆਪਾਂ ਬਿਲਕੁਲ, ਤਾਂ ਕਿ ਆਪਾਂ ਗਿਰ ਨਾ ਜਾਈਏ। ਆਪਾਂ ਬਿਲਕੁਲ ਦੋਨੋਂ ਹੱਥ ਇਦਾਂ ਪਕੜ ਕੇ ਇਦਾਂ ਸਟੈਂਡ ਔਰ sit, 1, then 2, then 3, then 4, then 5, then 6, then 7, then 8, then 9, then 10, then 11, then relax. ਇਹ ਤੁਸੀਂ 10 ਵਾਰੀ ਕਰਕੇ ਬੈਠ ਜਾਣਾ। ਇਸ ਦੇ ਵੀ ਤੁਸੀਂ ਤਿੰਨ ਸੈੱਟ ਲਾਉਣੇ ਨੇ। ਹੌਲੀ ਹੌਲੀ ਇਸ ਦੇ ਤੁਸੀਂ ਜੋ ਰੈਪੀਟੀਸ਼ਨਸ ਨੇ ਉਹ ਵਧਾਉਂਦੇ ਰਹਿਣਾ। ਜਿਵੇਂ ਆਪਾਂ 10 ਵਾਰੀ ਕੀਤਾ ਸੀ, ਤੁਸੀਂ ਇਸ ਨੂੰ 15 ਕਰ ਸਕਦੇ ਹੋ, ਇਸ ਨੂੰ ਤੁਸੀਂ 20 ਕਰ ਸਕਦੇ ਹੋ। ਇਹ ਹੋ ਗਈ ਤੁਹਾਡੀ third exercise, sit to stand. Exercise number 4 ਕੀ ਹੈ? ਸਿੰਪਲ ਤੁਸੀਂ ਸਲੋ ਸਲੋ ਵਾਕ ਕਰਨੀ ਹੈ ਤੁਸੀਂ 3 ਤੋਂ 4 ਮਿੰਟ, ਇਸ ਤੋਂ ਜ਼ਿਆਦਾ ਨਹੀਂ। ਸਟਾਰਟਿੰਗ ਦੇ ਵਿੱਚ ਐਕਸਰਸਾਈਜ਼ਸ ਨੇ ਇਹ, ਹੌਲੀ ਹੌਲੀ ਆਪਾਂ ਇਸ ਦਾ ਟਾਈਮ ਵਧਾ ਸਕਦੇ ਹਾਂ। ਤੁਸੀਂ 3 ਤੋਂ 4 ਮਿੰਟ ਨਾਰਮਲ ਵਾਕ ਕਰਨੀ ਹੈ। ਇਹ ਨਹੀਂ ਹੋਣਾ ਚਾਹੀਦਾ ਵੀ ਕਿਤੇ ਤੁਸੀਂ ਆਪਣੇ ਅਨਈਵਨ ਸਰਫੇਸ ਹੋਵੇ, ਬਿਲਕੁਲ ਇੱਦਾਂ ਪਲੇਨ ਸਰਫੇਸ ਹੋਵੇ ਤਾਂ ਕਿ ਤੁਸੀਂ ਈਜ਼ੀਲੀ ਵਾਕ ਕਰ ਸਕੋ। ਇਹ ਹੋ ਗਈ ਤੁਹਾਡੀ ਫੋਰਥ ਐਕਸਰਸਾਈਜ਼, ਵਾਕ।
ਹੁਣ ਨੈਕਸਟ ਜਿਹੜੀ ਫਿਫਥ ਐਕਸਰਸਾਈਜ਼ ਹੈ, ਉਹ ਕੀ ਹੈ? ਆਪਾਂ ਇੱਕ ਪੈਰ ਦੇ ਅੱਗੇ ਦੂਸਰਾ ਪੈਰ ਰੱਖਣਾ, ਇਦਾਂ ਵਾਕ ਕਰਨੀ ਬੈਲੈਂਸ ਬਣਾ ਕੇ। ਸਲੋ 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 ਆਪਾਂ foot by foot in front of each, slow slow ਇਦਾਂ ਵਾਕ ਕਰਾਂਗੇ ਆਪਾਂ ਬਿਲਕੁਲ ਜੋੜ ਕੇ। ਇਹ ਵੀ ਤੁਸੀਂ 2 ਤੋਂ 3 ਮਿੰਟ ਵਾਕ ਕਰਨੀ ਹੈ। ਔਰ then ਦੇਖੋ ਤੁਸੀਂ ਬਿਲਕੁਲ ਇਦਾਂ ਇੱਕ ਪੈਰ ਦੇ ਅੱਗੇ ਦੂਸਰਾ ਪੈਰ ਰੱਖਾਂਗੇ ਇਸ ਤਰ੍ਹਾਂ ਕਰਕੇ, ਤਾਂ ਕਿ ਤੁਸੀਂ ਈਜ਼ੀਲੀ ਕਰ ਸਕੋ ਔਰ ਗਿਰ ਨਾ ਸਕੋ। ਇਹ ਤੁਸੀਂ 2 ਤੋਂ 3 ਮਿੰਟ ਕਰਨਾ ਹੈ। ਦੇਖੋ ਇਦਾਂ ਪੈਰ ਦੇ ਅੱਗੇ ਦੂਸਰਾ ਪੈਰ ਇਦਾਂ ਸਾਰਾ ਦੇਖੋ, ਇਦਾਂ ਤੁਸੀਂ ਇਹ ਟੈਂਡਮ ਵਾਕ ਕਰਨੀ ਹੈ। ਇਹ ਹੋ ਗਈ ਤੁਹਾਡੀ ਫਿਫਥ ਐਕਸਰਸਾਈਜ਼, ਟੈਂਡਮ ਵਾਕਿੰਗ। ਹੁਣ ਸਿਕਸਥ ਐਕਸਰਸਾਈਜ਼ ਕੀ ਹੈ? ਆਪਾਂ ਸਾਈਡ ਵਾਕ ਕਰਨੀ ਹੈ। ਤਾਂ 1 then 2 3 4 5 6, then ਫਿਰ 7 8 9 10 11 12, ਫਿਰ ਇੱਦਾਂ ਸਾਈਡ ਵਾਕ। ਇਹ ਵੀ ਤੁਸੀਂ 2 ਤੋਂ 3 ਮਿੰਟ ਕਰਨੀ ਹੈ ਸਾਈਡ ਵਾਕ। ਹੁਣ ਨੈਕਸਟ ਐਕਸਰਸਾਈਜ਼ ਕੀ ਹੈ? ਐਕਸਰਸਾਈਜ਼ ਨੰਬਰ 7 ਦੇ ਵਿੱਚ ਆਪਾਂ ਕਰਾਂਗੇ ਹੀਲ ਵਾਕ, ਅੱਡੀਆਂ ਤੇ ਤੁਰਨਾ। ਤੁਸੀਂ ਕਿਸੇ ਦੀ ਹੈਲਪ ਲੈ ਲੈਣੀ ਹੈ, ਇੱਦਾਂ ਅੱਡੀਆਂ ਤੇ ਵਾਕ ਕਰਨੀ ਹੈ। 30 ਸੈਕਿੰਡਸ ਤੋਂ ਸਟਾਰਟ ਕਰਿਓ, ਹੌਲੀ ਹੌਲੀ ਵਧਾਵਾਂਗੇ। ਇਹ ਹੋ ਗਈ ਤੁਹਾਡੀ 7th exercise, that is heel walk. ਇਸ ਨੂੰ ਵੀ ਤੁਸੀਂ 30 ਸੈਕਿੰਡਸ ਲਈ ਕਰਨਾ ਔਰ ਹੌਲੀ ਹੌਲੀ ਇਹ 30 ਸੈਕਿੰਡਸ ਤੋਂ ਆਪਾਂ ਲੈ ਜਾਵਾਂਗੇ 1 ਮਿੰਟ ਤੇ, ਔਰ then 1 minute ਤੋਂ ਫਿਰ ਆਪਾਂ ਵਧਾ ਕੇ ਇਹ 1.5 ਮਿੰਟ ਤੱਕ ਕਰ ਸਕਦੇ ਹਾਂ, ਉਸ ਤੋਂ ਬਾਅਦ ਨਹੀਂ ਕਰਨੀ। ਇਹ ਹੋ ਗਈ ਤੁਹਾਡੀ 7th exercise, heel walk. 8th exercise ਕੀ ਹੈ? ਟੋ ਵਾਕ। ਆਪਾਂ ਆਪਣੇ ਗੁੱਠਿਆਂ ਤੇ ਤੁਰਨ ਦੀ ਕੋਸ਼ਿਸ਼ ਕਰਨੀ ਹੈ ਜਾਂ ਆਪਣੇ ਪੰਜਿਆਂ ਤੇ ਤੁਰਨ ਦੀ ਕੋਸ਼ਿਸ਼ ਕਰਨੀ ਹੈ ਇੱਦਾਂ। ਇਹ ਵੀ ਤੁਸੀਂ 30 ਸੈਕਿੰਡਸ ਤੋਂ ਵੱਧ ਨਹੀਂ ਕਰਨੀ, 30 ਸੈਕਿੰਡਸ ਲਈ ਹੌਲੀ ਹੌਲੀ ਤੁਸੀਂ ਕਰਨੀ ਹੈ। ਇਸ ਦੇ ਵਿੱਚ ਵੀ ਤੁਸੀਂ 30 ਸੈਕਿੰਡਸ ਤੋਂ ਵਧਾ ਕੇ 1 ਮਿੰਟ, then ਵੱਧ ਤੋਂ ਵੱਧ 1.5 ਮਿੰਟ ਤੁਸੀਂ ਵਾਕ ਕਰਨੀ ਹੈ, ਬਿਲਕੁਲ ਪਲੇਨ ਸਰਫੇਸ ਤੇ ਕਰਨੀ ਹੈ। ਇਹ ਹੋ ਗਈ ਤੁਹਾਡੀ 8th exercise, ਜਿਸ ਨੂੰ ਆਪਾਂ ਕਹਿੰਦੇ ਆ ਟੋ ਵਾਕ। ਨੈਕਸਟ ਐਕਸਰਸਾਈਜ਼ ਦੇ ਵਿੱਚ ਆਪਾਂ ਕੀ ਕੀਤਾ? ਆਪਣੇ ਦੋਨਾਂ ਬਾਹਾਂ ਤੇ ਆਪਾਂ weight ਬੰਨ੍ਹ ਲਏ 1-1 ਕਿਲੋ ਦੇ, ਔਰ then ਹੁਣ ਆਪਾਂ ਸੇਮ ਉਹੀ ਪੈਟਰਨ ਫੋਲੋ ਕਰਾਂਗੇ ਜਿਹੜਾ ਆਪਾਂ ਪਹਿਲਾਂ ਕੀਤਾ ਸੀ। Weight ਬੰਨ੍ਹ ਕੇ ਆਪਾਂ ਸਿੰਪਲ ਬਾਹਾਂ ਉੱਪਰ ਕਰਨੀ ਹੈ, ਥੱਲੇ ਵਾਕ ਕਰਨੀ ਹੈ। ਇੱਦਾਂ ਤੁਸੀਂ ਬਾਹਾਂ ਨੂੰ ਹਿਲਾਉਂਦੇ ਰਹਿਣਾ ਇਸ ਪੋਜੀਸ਼ਨ ਦੇ ਵਿੱਚ, ਕਿਉਂਕਿ ਆਪਣੇ ਕੋਲ ਇੱਥੇ ਸਪੇਸ ਘੱਟ ਹੈ। ਇਸ ਪੋਜੀਸ਼ਨ ਦੇ ਵਿੱਚ ਬਾਹਾਂ ਨੂੰ ਹਿਲਾਉਂਦੇ ਰਹਿਣਾ ਔਰ ਸ਼ੋਲਡਰ ਤੋਂ ਉੱਪਰ ਨਹੀਂ ਜਾਣਾ, ਇਹ ਨਹੀਂ ਜਾਣਾ, ਬਸ ਇੱਥੇ ਤੱਕ ਹੀ ਇੱਦਾਂ ਤੁਰਦੇ ਰਹਿਣਾ ਔਰ ਆਪਾਂ ਸਿੰਪਲ ਵਾਕ ਕਰਾਂਗੇ ਲਾਈਕ this.
ਹਾਂਜੀ, ਇਹ ਵੀ ਤੁਸੀਂ ਹੌਲੀ ਹੌਲੀ ਇਸ ਦੀਆਂ ਟਾਈਮ ਵਧਾ ਦੇਣਾ, ਘੱਟੋ ਘੱਟ ਟਾਈਮ 1 ਮਿੰਟ, ਔਰ ਹੌਲੀ ਹੌਲੀ ਫਿਰ ਆਪਾਂ ਇਸ ਦਾ ਟਾਈਮ ਵਧਾਉਂਦੇ ਜਾਵਾਂਗੇ। ਨੈਕਸਟ ਐਕਸਰਸਾਈਜ਼ ਕੀ ਹੈ? ਟੈਂਡਮ ਵਾਕ ਕਰਾਂਗੇ weight ਦੇ ਨਾਲ ਹੀ। ਯੈਸ, ਟੈਂਡਮ ਵਾਕ, ਇਹ ਵੀ ਹੌਲੀ ਹੌਲੀ ਆਪਾਂ ਟਾਈਮ ਵਧਾ ਦੇਣਾ। ਪਹਿਲਾਂ ਸਟਾਰਟਿੰਗ ਦੇ ਵਿੱਚ ਕੀ ਹੈ, ਘੱਟ ਟਾਈਮ, ਫਿਰ ਹੌਲੀ ਹੌਲੀ ਆਪਾਂ ਟਾਈਮ ਵਧਾਉਂਦੇ ਰਹਾਂਗੇ। ਇਹ ਹੋ ਗਈ ਤੁਹਾਡੀ ਟੈਂਡਮ ਵਾਕ। ਔਰ ਨੈਕਸਟ ਫਿਰ ਆਪਾਂ ਫਿਰ ਉਵੇਂ ਸਾਈਡ ਵੇਸ ਦੇ ਵਿੱਚ ਇਦਾਂ weight ਨੂੰ ਇਦਾਂ ਹਿਲਾਉਂਦੇ ਰਹਿਣਾ, ਸਾਈਡ ਵਾਕ ਕਰਨੀ ਹੈ। ਔਰ then same side ਵਾਕ ਵੀ ਉਹੀ 1 ਮਿੰਟ ਤੋਂ ਲੈ ਕੇ 1.5 ਮਿੰਟ ਤੱਕ ਕਰ ਸਕਦੇ ਹਾਂ। Then next exercise ਕੀ ਹੈ? ਫਿਰ ਆਪਾਂ ਇਸ ਦੇ ਵਿੱਚ ਜੋ ਸਭ ਤੋਂ ਇੰਪੋਰਟੈਂਟ ਹੈ ਉਹ ਹੈ, ਆਪਾਂ ਪਹਿਲਾਂ ਆਪਾਂ ਨਾਰਮਲ ਵਾਕ ਕੀਤੀ, ਫਿਰ ਟੈਂਡਮ ਵਾਕ ਕੀਤੀ, ਫਿਰ ਸਾਈਡ ਵਾਕ ਕੀਤੀ ਵਿਦ the weight cups. ਹੁਣ ਨੈਕਸਟ ਆ ਗਈ, ਇਸ ਦੇ ਵਿੱਚ ਆਪਾਂ ਕਰਾਂਗੇ ਲੰਜਸ ਕਰਾਂਗੇ। ਨੈਕਸਟ ਐਕਸਰਸਾਈਜ਼ ਲੰਜਸ। ਆਪਾਂ ਇਦਾਂ ਵਾਕ ਕਰਦੇ ਕਰਦੇ ਲੰਜਸ ਕਰਨੇ ਆ। ਦੁਬਾਰਾ ਦੇਖੋ ਧਿਆਨ ਨਾਲ, ਇਹ ਵੀ ਤੁਸੀਂ ਕਾਊਂਟ ਕਰਕੇ 13 ਤੋਂ ਲੈ ਕੇ 14 ਤੱਕ, ਇਸ ਤੋਂ ਜ਼ਿਆਦਾ ਨਹੀਂ। ਸੋ ਸਟਾਰਟ ਕਰਦੇ ਹਾਂ, 1, then 2, then 3, then 4, then ਫਿਰ 5, then 6, then 7, then 8, then ਫਿਰ 9, then 10, then 11, then ਫਿਰ 12, then 13, then 14। ਇਸ ਦੀਆਂ ਵੀ ਤੁਸੀਂ ਜਿਹੜੇ ਲੰਜਸ ਨੇ ਹੌਲੀ ਹੌਲੀ ਸਟਾਰਟ ਕਰ ਸਕਦੇ ਹੋ, ਪਹਿਲਾਂ ਨਹੀਂ ਹੁੰਦੇ, ਬਹੁਤ ਔਖੀਆਂ ਨੇ ਇਹ ਕਰਨੀਆਂ। ਜਿਵੇਂ ਪਹਿਲਾਂ 5 ਕਰ ਲਈਆਂ, ਫਿਰ 10, ਫਿਰ 15, ਹੌਲੀ ਹੌਲੀ ਇਸ ਦੀ ਸੈੱਟ ਵਧਾਵਾਂਗੇ। ਠੀਕ ਹੈ, ਇਹ ਹੋ ਗਈ ਲੰਜਸ। ਹੁਣ ਜਿਹੜੀ ਨੈਕਸਟ ਐਕਸਰਸਾਈਜ਼ ਹੈ ਉਹ ਹੈ with the help of TheraBand. TheraBand ਨੂੰ ਆਪਣੇ ਥਾਈਜ਼ ਦੇ ਨੀਚੇ ਰੱਖ ਲਾਂਗੇ ਇਸ ਤਰ੍ਹਾਂ ਕਰਕੇ, ਔਰ then ਇਸ ਨੂੰ ਆਪਾਂ ਟਾਈਟ ਕਰ ਲੈਣਾ, ਔਰ then ਫਿਰ ਆਪਾਂ ਬਾਈਸੈਪਸ ਦੀ ਐਕਸਰਸਾਈਜ਼ ਕਰਨੀ। 1, 2, 3, ਇਸ ਮਸਲ ਦੀ ਐਕਸਰਸਾਈਜ਼ ਹੈ। Then 4, then 5, then 6, then 7, then 8, then 9, then 10, then 11, then 12, then 13, then 14, then 15, then relax. ਇਹ ਹੋ ਗਈ ਤੁਹਾਡੀ ਬਾਈਸੈਪਸ ਦੀ ਐਕਸਰਸਾਈਜ਼ ਜਿਹੜੀ ਥੈਰਾਬੈਂਡ ਨਾਲ ਕਰਨੀ ਆ। ਇਸ ਦੇ ਵੀ ਤੁਸੀਂ 15 15 ਦੇ 3 ਸੈੱਟ ਲਾਉਣੇ ਨੇ। ਦੁਬਾਰਾ ਦੇਖੋ, ਬਿਲਕੁਲ ਤੁਸੀਂ ਥਾਈਜ਼ ਦੇ ਨੀਚੇ ਇਸ ਨੂੰ ਰੱਖ ਲਓਗੇ ਔਰ ਇਸ ਨੂੰ ਟਾਈਟ ਕਰਕੇ ਆਪਾਂ ਲਾਵਾਂਗੇ। 1, 2, ਇਹ ਤੁਹਾਡੀ ਬਾਈਸੈਪ ਦੀ ਐਕਸਰਸਾਈਜ਼ ਹੈ।
3, 4, 5, 6, 7, 8, 9, 10, 11, 12, 13, 14, 15, then relax. ਇਹ ਹੋ ਗਈ ਤੁਹਾਡੀ ਥੈਰਾਬੈਂਡ ਦੀ ਐਕਸਰਸਾਈਜ਼ ਬਾਈਸੈਪਸ ਦੀ। ਹੁਣ ਆਪਾਂ ਟ੍ਰਾਈਸੈਪਸ ਦੀ ਕਰਾਂਗੇ। ਇਸ ਦੇ ਲਈ ਕੀ ਹੈ, ਤੁਹਾਨੂੰ ਥੈਰਾਬੈਂਡ ਪਿੱਛੇ ਲੈ ਜਾਵਾਂਗੇ ਆਪਾਂ ਇਸ ਜਗ੍ਹਾ ਤੇ ਔਰ ਇਸ ਨੂੰ ਆਪਾਂ ਟਾਈਟ ਕਰਕੇ ਇੱਦਾਂ ਫਿਰ ਸੇਮ ਪਕੜ ਕੇ ਇੱਦਾਂ ਕਰਾਂਗੇ। ਥੋੜਾ ਹੋਰ ਟਾਈਟ ਕਰਾਂਗੇ ਤਾਂ ਕਿ ਖਿੱਚ ਤਾਂ ਪਵੇ ਨਾ। ਹਾਂ, ਇੱਦਾਂ 1, 2, 3, 4। ਬਾਹਾਂ ਸਿੱਧੀਆਂ ਚਾਹੀਦੀਆਂ ਨੇ ਬਿਲਕੁਲ ਔਰ ਤੁਹਾਡੇ ਇਸ ਜਗ੍ਹਾ ਤੇ ਤੁਹਾਨੂੰ ਫੀਲ ਹੋਏਗਾ ਵੀ ਟ੍ਰਾਈਸੈਪ ਮਸਲਸ ਹੈ ਜੋ ਉਹ ਸਾਡਾ ਵਰਕ ਕਰ ਰਿਹਾ। ਇਹਨੂੰ ਵੀ ਤੁਸੀਂ 15 ਵਾਰੀ ਕਰਨਾ, ਫਿਰ ਰਿਲੈਕਸ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, then relax. ਇਹ ਹੋਗੀ ਤੁਹਾਡੀ exercise with the help of TheraBand. ਬਸ ਇਹ ਦੋ ਐਕਸਰਸਾਈਜ਼ਾਂ ਹੀ ਨੇ ਬਾਈਸੈਪਸ ਔਰ ਟ੍ਰਾਈਸੈਪਸ ਦੀਆਂ। ਹੁਣ ਨੈਕਸਟ ਐਕਸਰਸਾਈਜ਼ ਕੀ ਹੈ ਆਪਣੀ? That is wall squat. ਆਪਾਂ ਕੰਧ ਦੇ ਨਾਲ ਸਕੁਐਟ ਕਰਾਂਗੇ। ਐਂਡ ਦੇ ਵਿੱਚ ਜਦੋਂ ਵੀਡੀਓ ਐਡਿਟ ਕਰਾਂਗੇ, ਉਦੋਂ ਕਾਊਂਟਿੰਗ ਦਾ ਨੰਬਰ ਪਾਵਾਂਗੇ। ਸੋ ਇਹ ਹੈ ਆਪਣੀ ਵਾਲ ਸਕੁਐਟ। ਕੰਧ ਦੇ ਨਾਲ ਖੜ ਜਾਂਗੇ ਔਰ ਲੈਗਸ ਆਪਣੀਆਂ ਬਾਹਰ ਕਰ ਦਾਂਗੇ। ਹੌਲੀ ਹੌਲੀ ਆਪਾਂ ਇਸ ਨੂੰ ਨੀਚੇ ਜਾਵਾਂਗੇ ਇੱਦਾਂ 1, 2, 3, 4, 5, then ਫਿਰ ਰਿਲੈਕਸ, then ਫਿਰ 1, 2, 3, 4, 5, ਫਿਰ ਰਿਲੈਕਸ, ਫਿਰ ਨੀਚੇ ਆਵਾਂਗੇ 1, 2, 3, 4, 5, ਫਿਰ ਰਿਲੈਕਸ, ਫਿਰ ਨੀਚੇ ਆਵਾਂਗੇ 1, 2, 3, 4, 5, ਫਿਰ ਰਿਲੈਕਸ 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 1, 2, 3, 4, 5, ਫਿਰ ਰਿਲੈਕਸ। ਇਹ ਹੋ ਗਈ ਤੁਹਾਡੀ ਵਾਲ ਸਕੁਐਟ। ਆਪਾਂ 10 ਵਾਰੀ ਕੀਤਾ, ਤੁਸੀਂ ਵੀ 10 ਵਾਰੀ ਕਰਨਾ। ਹੌਲੀ ਹੌਲੀ ਇਸ ਦੇ ਸੈੱਟ ਵਧਾਵਾਂਗੇ। ਜਿਵੇਂ ਇੱਕ ਮਹੀਨਾ ਤੁਸੀਂ 10 ਤੇ ਰਹੇ, ਫਿਰ ਆਪਾਂ 2 ਤੇ ਸੈੱਟ ਤੇ ਆ ਜਾਵਾਂਗੇ, ਫਿਰ 3 ਸੈੱਟ ਤੇ ਆ ਜਾਵਾਂਗੇ। ਇਹ ਹੋ ਗਈ ਵਾਲ ਸਕੁਐਟ। ਹੁਣ ਨੈਕਸਟ ਐਕਸਰਸਾਈਜ਼ ਕੀ ਹੈ? That is push ups, wall push ups. ਦੀਵਾਰ ਦੇ ਨਾਲ ਖੜ ਜਾਵਾਂਗੇ ਔਰ ਆਪਾਂ ਪੁਸ਼ ਅਪਸ ਕਰਾਂਗੇ। 1, 2, 3, 4, 5, 6, 7, 8, 9, 10, then relax. ਸਭ ਤੋਂ ਬੈਸਟ ਐਕਸਰਸਾਈਜ਼ ਹੈ ਇਹ। ਇਸ ਤੇ ਤੁਸੀਂ ਸਿਰਫ 3 ਸੈੱਟ ਲਾਉਣੇ ਨੇ ਵਾਲ ਪੁਸ਼ਅਪਸ। ਇਹ ਐਕਸਰਸਾਈਜ਼ ਨਾਲ ਤੁਹਾਡੀ ਜੋ ਬਾਹਾਂ ਨੇ, ਜੋ ਆਪਣੀ ਚੈਸਟ ਹੈ, ਉਹ ਮਸਲਸ ਸਟਰੋਂਗ ਰਹਿਣਗੇ। ਮਸਲ ਸਟਰੋਂਗ ਨੇ ਤਾਂ ਹੀ ਆਪਣੀਆਂ ਬੋਨਸ ਸਟਰੋਂਗ ਨੇ। Then next exercise ਕੀ ਹੈ? ਆਪਾਂ ਦੀਵਾਰ ਦੇ ਨਾਲ ਖੜ ਕੇ ਸ਼ੋਲਡਰਸ ਨੂੰ ਕਰਦਾ ਇਦਾਂ, ਆਪਾਂ ਸ਼ੋਲਡਰਸ ਉੱਪਰ ਔਰ ਇਦਾਂ ਸ਼ੋਲਡਰਸ ਨੀਚੇ, ਬਾਹਾਂ ਬਿਲਕੁਲ ਉੱਪਰ ਲੈ ਜਾਣੀਆਂ ਇਦਾਂ, ਜਿਵੇਂ ਆਪਾਂ ਉੱਡਦੇ ਹੁੰਦੇ ਆ ਐਂਜਲ ਦੀ ਤਰ੍ਹਾਂ, ਉਦਾਂ ਹੀ ਤੁਸੀਂ ਕਰਨੀ ਹੈ। ਸ਼ੋਲਡਰ ਐਂਜਲ ਇਸ ਐਕਸਰਸਾਈਜ਼ ਦਾ ਨਾਮ ਹੈ। ਇਦਾਂ ਤੁਸੀਂ ਦੀਵਾਰ ਦੇ ਨਾਲ ਸਿਰ ਲਾ ਕੇ ਇਦਾਂ ਸਿੱਧੇ ਰੱਖ ਕੇ ਵੀ ਕਰ ਸਕਦੇ ਹੋ ਔਰ ਆਪਣਾ ਮੂੰਹ ਇੱਧਰ ਕਰਕੇ ਵੀ ਕਰ ਸਕਦੇ ਹੋ, ਜਿੱਦਾਂ ਤੁਹਾਨੂੰ ਸੌਖਾ ਲੱਗੇ। ਢਿੱਡ ਨਾਲ ਲਾ ਲੈਣਾ ਹੈ ਔਰ ਇਦਾਂ ਤੁਸੀਂ ਕਰਦੇ ਰਹਿਣਾ ਹੈ। ਇਹ ਤੁਹਾਡੀ ਸ਼ੋਲਡਰਸ ਲਈ ਸਭ ਤੋਂ ਬੈਸਟ ਐਕਸਰਸਾਈਜ਼ ਹੈ। ਇਸ ਨਾਲ ਜੋ ਮੋਬਿਲਿਟੀ ਹੈ ਸ਼ੋਲਡਰਸ ਦੀ, ਉਹ ਵੀ ਵਧੇਗੀ ਔਰ ਮਸਲਸ ਨੇ ਜੋ ਹਰਕਤ 'ਚ ਰਹਿਣਗੇ ਔਰ ਤੁਹਾਡੀ ਬੋਨਸ ਨੇ ਉਹ ਸਟਰੋਂਗ ਹੋਣਗੀਆਂ। ਸਭ ਤੋਂ ਬੈਸਟ ਐਕਸਰਸਾਈਜ਼ ਆ ਇਹ ਹੈ ਸੈਕਿੰਡ ਲਾਸਟ ਐਕਸਰਸਾਈਜ਼। ਹੁਣ ਇਸ ਤੋਂ ਬਾਅਦ ਆਪਾਂ ਤੁਹਾਨੂੰ ਲਾਸਟ ਐਕਸਰਸਾਈਜ਼ ਕਰਾਉਣ ਲਈ ਬਾਹਰ ਲੈ ਕੇ ਚੱਲਦੇ ਹਾਂ। ਸੋ ਆਓ ਚੱਲੀਏ ਹੁਣ ਬਾਹਰ।
ਇਹ ਲਾਸਟ ਐਕਸਰਸਾਈਜ਼ ਹੈ। ਇਸ ਦੇ ਵਿੱਚ ਆਪਾਂ ਰੈਂਪ ਤੇ ਹੌਲੀ ਹੌਲੀ ਵਾਕ ਕਰਨੀ ਹੈ। ਕਰ ਸਕਦੇ ਹੋ, ਪਰ ਅਗਰ ਤੁਹਾਨੂੰ ਕਿਸੇ ਦੀ ਤੁਸੀਂ ਜਿਵੇਂ ਆਪਾਂ ਹਸਪੀਟਲਸ, ਵਾਹਿਗੁਰੂ ਕਿਤੇ ਲੈ ਕੇ ਨਾ ਜਾਵੇ, ਅਗਰ ਤੁਸੀਂ ਕਿਤੇ ਜਾਂਦੇ ਹੋ ਤਾਂ ਤੁਹਾਨੂੰ ਜਾਂ ਮਾਲ 'ਚ ਕਿਤੇ ਵੀ ਜਾਂਦੇ ਹੋ, ਤੁਸੀਂ ਰੈਂਪ ਤੇ 5 ਮਿੰਟ ਜਾਂ 4 ਮਿੰਟ ਵਾਕ ਸਲੋ ਸਲੋ ਜ਼ਰੂਰ ਕਰਨੀ ਹੈ। ਇਸ ਦੇ ਨਾਲ ਕੀ ਹੈ, ਆਪਣੇ ਜੋ quadricep muscles, glute muscles, pelvis muscles, ਇਹ ਸਾਰੇ ਹਰਕਤ 'ਚ ਰਹਿੰਦੇ ਨੇ, ਜਿਹਦੇ ਨਾਲ ਆਪਣਾ ਜੋ ਆਹ ਪੈਲਵਿਕ ਬੋਨਸ ਨੇ, ਹਿੱਪ ਬੋਨਸ ਨੇ, ਇਹ ਸਟਰੋਂਗ ਰਹਿੰਦੀਆਂ ਨੇ। ਔਰ ਜਾਂ ਫਿਰ ਤੁਸੀਂ ਕੋਈ ਹਿਲ ਸਟੇਸ਼ਨ ਤੇ ਜਾਂਦੇ ਹੋ, ਉੱਥੇ ਤੁਸੀਂ ਵਾਕ ਜ਼ਰੂਰ ਕਰਿਓ, ਕਿਉਂਕਿ ਇਸ ਨਾਲ ਤੁਹਾਡੀਆਂ ਜੋ ਲੱਤਾਂ ਨੇ ਉਹ ਸਟਰੋਂਗ ਰਹਿਣਗੀਆਂ। ਉਮੀਦ ਕਰਦਾ ਇਹ ਸਾਰੀਆਂ ਐਕਸਰਸਾਈਜ਼ਾਂ ਤੁਹਾਨੂੰ ਬਹੁਤ ਪਸੰਦ ਆਈਆਂ ਹੋਣਗੀਆਂ। ਅਗਰ ਵਧੀਆ ਲੱਗੀਆਂ ਤਾਂ ਤੁਸੀਂ ਥੰਬਸ ਅਪ ਜ਼ਰੂਰ ਦਿਓ ਔਰ ਅਗਰ ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਜ਼ਰੂਰ ਕਰਿਓ ਔਰ ਇਹ ਵੀਡੀਓ ਆਪਣੀਆਂ ਦੋਸਤਾਂ ਮਿੱਤਰਾਂ ਨਾਲ ਸਾਂਝਾ ਜ਼ਰੂਰ ਕਰਿਓ ਤਾਂ ਕਿ ਅਵੇਅਰਨੈਸ ਵੱਧ ਸਕੇ ਰਿਗਾਰਡਿੰਗ ਐਕਸਰਸਾਈਜ਼ ਐਂਡ ਫਿਜ਼ੀਓਥੈਰੇਪੀ। ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਨਾਲ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ। ਮੇਰੇ ਵੱਲੋਂ, ਡਾਕਟਰ ਗੁਰਸ਼ੇਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।